ਹੈ ਅਧਰੰਗ ਦਾ ਟੀਕਾ। ਜੇ ਕਿਸੇ ਪੇਸ਼ੈਂਟ ਨੂੰ ਜ਼ਬਾਨ ਥਤਲਾਉਂਦੀ ਹੈ, ਤਤਲਾਉਂਦੀ ਹੈ, ਚਿਹਰਾ ਵਿੰਗਾ ਹੁੰਦਾ ਹੈ, ਦੇਖਣ 'ਚ ਕੋਈ ਪ੍ਰੋਬਲਮ ਹੈ, ਨਿਗਾਹ 'ਚ ਕੋਈ ਪ੍ਰੋਬਲਮ ਹੈ ਜਾਂ ਪਾਸੇ ਦੀ ਵੀਕਨੈਸ ਆਉਂਦੀ ਹੈ, ਤਾਂ ਉਹ ਪੇਸ਼ੈਂਟ ਐਲੀਜੀਬਲ ਹੋ ਸਕਦਾ ਹੈ 3 ਘੰਟੇ ਦੇ ਵਿੱਚ ਵਿੱਚ, ਮੈਂ ਫੇਰ ਕਹਿੰਦਾ 3 ਘੰਟੇ ਦੇ ਵਿੱਚ ਵਿੱਚ ਅਧਰੰਗ ਵਾਲਾ ਟੀਕਾ ਲਗਵਾਉਣ ਦੇ। ਸੋ ਇਹ ਟੀਕਾ ਸਿੰਬੋਲਿਕ ਹੈ ਉਹ ਅਧਰੰਗ ਵਾਲੇ ਟੀਕੇ ਦਾ। ਸੋ ਇਹਨੂੰ ਕਹਿੰਦੇ ਆ ਸਟ੍ਰੋਕ ਥ੍ਰੋਮਬੋਲਿਸਿਸ। ਤਾਂ ਗੋਲਡ ਮੈਡੀਕਾ hospital, power house road stroke ਥ੍ਰੋਮਬੋਲਿਸਿਸ ਕਰ ਰਿਹਾ ਹੈ। ਅੱਜ ਇੱਕ ਪੇਸ਼ੈਂਟ ਨੂੰ ਅਸੀਂ ਸਕਸੈਸਫੁਲ ਛੁੱਟੀ ਕੀਤੀ ਹੈ, ਤਾਂ ਉਹ ਪੇਸ਼ੈਂਟ ਵੀ ਤੁਹਾਨੂੰ ਦਿਖਾਵਾਂਗੇ। ਉਸ ਤੋਂ ਪਹਿਲਾਂ ਡਾਕਟਰ ਹਿਨਾ, ਸਾਡੇ ਕ੍ਰਿਟੀਕਲ ਕੇਅਰ, ਐਨਸਥੀਸੀਆ, ਆਈਸੀਯੂ ਦੇਖਣ ਵਾਲੇ ਇੰਟੈਂਸਿਵਿਸਟ ਦੱਸਣਗੇ ਵੀ ਕੀ ਕੀ ਇਹਨਾਂ ਨੇ ਕੀਤਾ ਜਦੋਂ ਪੇਸ਼ੈਂਟ ਆਇਆ।
ਜਦੋਂ ਪੇਸ਼ੈਂਟ ਆਇਆ ਸਾਡੇ ਕੋਲ, ਅਧਰੰਗ ਦਾ ਪਹਿਲਾਂ ਪ੍ਰੀ ਚੈੱਕਅਪ ਕੀਤਾ ਸੀ ਕਿ ਜਿਵੇਂ ਕਿ ਬੀਪੀ, ਸ਼ੂਗਰ, ਉਹਦੇ ਸਾਰਾ। ਜਿਵੇਂ ਕਿ ਬੀਪੀ ਚੈੱਕ ਕੀਤਾ ਉਹਦਾ, ਸ਼ੂਗਰ ਚੈੱਕ ਕੀਤਾ ਕੀ ਲੈਵਲਸ ਹੈ ਉਹਦੇ ਸ਼ੂਗਰ ਦੇ, ਉਹਦੇ ਪਲੇਟਲੇਟ ਚੈੱਕ ਕੀਤੇ ਮੇਨਲੀ, ਤੇ ਮੇਨਲੀ ਆਪਾਂ ਸੀਟੀ ਕਰਾ ਕੇ ਬਲੀਡ ਦੇਖਿਆ ਕਿ ਕੋਈ ਬਲੀਡ ਤਾਂ ਨਹੀਂ ਹੈ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਇੰਜੈਕਸ਼ਨ ਦੀ
ਜ਼ਰੂਰੀ ਹੁੰਦਾ ਹੈ ਕਿ ਫਟਾਫਟ ਪੇਸ਼ੈਂਟ ਆਉਣ ਸਾਰ ਸੀਟੀ ਕੀਤਾ ਜਾਵੇ, ਬਲੱਡ ਟੈਸਟ ਹੋਣ ਜਿਵੇਂ platelets, PT INR, creatinine, blood sugar levels, blood pressure levels। CT ਕਰਨ ਸਾਰ ਬਲੀਡ ਰੂਲ ਆਊਟ ਕਰਕੇ ਨਾਲ ਦੀ ਨਾਲ ਐਮਆਰ ਡਿਫਿਊਜ਼ਨ ਹੋਵੇ। ਤਾਂ ਇਹ ਫੈਸਿਲਿਟੀ ਇਨ ਹਾਊਸ ਅਵੇਲੇਬਲ ਹੋਣ ਕਰਕੇ ਪੋਸੀਬਲ ਹੈ ਕਿ ਇਹ ਟਾਈਮ ਵਿੰਡੋ ਦੇ ਵਿੱਚ ਵਿੱਚ ਇਹ ਇੰਜੈਕਸ਼ਨ ਲੱਗ ਸਕੇ। ਸੋ ਡਾਕਟਰ ਸਵਰਨਜੀਤ ਸਿੰਘ ਨੇ ਬੜੇ ਕਾਬਲ ਤਰੀਕੇ ਨਾਲ ਪੇਸ਼ੈਂਟ ਨੂੰ ਹੈਂਡਲ ਕਰਕੇ ਉਹਨਾਂ ਨੂੰ ਸਮਝਾਇਆ, ਫੈਮਿਲੀ ਨੂੰ। ਡਾਕਟਰ ਸਾਹਿਬ ਦੱਸਣਗੇ ਵੀ ਇਹਨਾਂ ਨੇ ਕਿਵੇਂ ਫੈਮਿਲੀ ਨੂੰ ਕਾਉਂਸਲਿੰਗ ਕੀਤੀ, ਕੰਸੈਂਟ ਵਗੈਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅਧਰੰਗ ਦਾ ਟੀਕਾ ਲਗਾਉਣ ਤੋਂ ਪਹਿਲਾਂ ਇੱਕ ਬਹੁਤ ਜ਼ਰੂਰੀ ਹੁੰਦਾ ਹੈ ਕਿ ਪੇਸ਼ੈਂਟ ਨੂੰ ਆਪਾਂ, ਪੇਸ਼ੈਂਟ ਦੀ ਫੈਮਿਲੀ ਨੂੰ ਪੂਰੇ ਪ੍ਰੋਪਰ ਤਰੀਕੇ ਨਾਲ ਗਾਈਡ ਕਰੀਏ ਕਿ ਇਹਦੇ ਕੀ ਕੀ ਬੈਨੀਫਿਟ ਨੇ, ਕੀ ਰਿਸਕ ਨੇ। ਸੋ ਉਸ ਚੀਜ਼ ਲਈ ਆਪਾਂ ਪੇਸ਼ੈਂਟ ਦੇ ਅਟੈਂਡੈਂਟ ਨੂੰ ਤਰੀਕੇ ਦੇ ਨਾਲ ਕੰਸੈਂਟ ਲਿਆ ਤੇ ਬਹੁਤ ਹੀ ਫਾਸਟ ਪੇਸ਼ੈਂਟ ਨੇ ਸਾਡੇ ਤੇ ਮਤਲਬ ਟਰਸਟ ਕੀਤਾ, ਪੇਸ਼ੈਂਟ ਦੀ ਫੈਮਿਲੀ ਨੇ ਸਾਡੇ ਤੇ ਟਰਸਟ ਕੀਤਾ ਤੇ ਉਹ ਟੀਕਾ ਲਗਵਾਉਣ ਲਈ ਬਹੁਤ ਤਰੀਕੇ ਦੇ ਨਾਲ ਸਹਿਮਤੀ ਦਿੱਤੀ। ਸੋ ਅਸੀਂ ਇਮੀਡੀਏਟਲੀ ਫਿਰ ਵਿਦਇਨ 3 ਆਵਰ ਦੀ ਵਿੰਡੋ ਦੇ ਵਿੱਚ ਹੀ ਉਹ ਇੰਜੈਕਸ਼ਨ ਜੋ ਪੇਸ਼ੈਂਟ ਨੂੰ ਦਿੱਤਾ।
ਸੋ ਜਦੋਂ ਪੇਸ਼ੈਂਟ ਨੂੰ ਸਮਝਾਉਣੇ ਆ ਤਾਂ ਇਹ ਬੜਾ ਇੰਪੋਰਟੈਂਟ ਹੁੰਦਾ ਵੀ ਜਿਹੜਾ ਡੋਰ ਟੂ ਨੀਡਲ ਟਾਈਮ ਹੈ, ਡੋਰ ਟੂ ਨੀਡਲ ਟਾਈਮ ਮਰੀਜ਼ ਦੇ ਹਸਪੀਟਲ ਦੇ ਦਰਵਾਜ਼ੇ ਤੋਂ ਆਉਣ ਤੇ ਲਾ ਕੇ ਉਹਦੇ ਸੂਈ ਲਾ ਕੇ ਦਵਾਈ ਲੱਗ ਜਾਵੇ, ਉਹ 15 ਕੁ ਮਿੰਟ ਹੋਣਾ ਚਾਹੀਦਾ, ਆਈਡਲੀ ਲੈਸ ਦੈਨ 30 ਮਿੰਟਸ। ਤਾਂ 15-20 ਮਿੰਟਾਂ 'ਚ, 15-20 ਮਿੰਟਾਂ 'ਚ ਅਸੀਂ ਇਹ ਕਰ ਪਾਏ। ਹਰ ਪੇਸ਼ੈਂਟ ਲਈ ਕਰਦੇ ਜਿਹੜੇ ਸਟ੍ਰੋਕ ਥ੍ਰੋਮਬੋਲਿਸਿਸ ਹੈ। ਤੇ ਜਦੋਂ ਪੇਸ਼ੈਂਟ ਪੁੱਛਦਾ ਕੀ ਕੀ ਦਿੱਕਤ ਆ ਸਕਦੀ ਹੈ, ਤਾਂ ਉਹਨਾਂ ਨੂੰ ਦੱਸਿਆ ਜਾਂਦਾ ਵੀ ਇੱਥੇ ਨਿਊਰੋ ਵਾਲੇ ਡਾਕਟਰ ਸਾਹਿਬ, ਨਿਊਰੋ ਸਰਜਨ ਡਾਕਟਰ ਹਰਸਿਮਰਨ ਸਿੰਘ ਅਵੇਲੇਬਲ ਨੇ, ਜੇ ਕੰਪਲਿਕੇਸ਼ਨਸ ਆਉਂਦੀਆਂ ਤਾਂ ਉਹ ਬੈਸਟ ਪੋਸੀਬਲ ਉਹਨਾਂ ਨੂੰ ਹੈਂਡਲ ਕਰਨਗੇ।